ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਾਂਗੇ Sher e punjab Maharaja Ranjit Singh ji ਬਾਰੇ। ਉਹ Punjab ਦੇ ਇੱਕ ਮਹਾਨ ਰਾਜਾ ਸਨ, ਜਿਨ੍ਹਾਂ ਨੇ ਇੱਕ ਮਜ਼ਬੂਤ Sikh ਰਾਜ ਬਣਾਇਆ ਸੀ। ਚਲੋ ਅੱਜ ਅਸੀਂ ਉਹਨਾਂ ਦੀ ਜ਼ਿੰਦਗੀ ਬਾਰੇ ਕੁਝ ਦਿਲਚਸਪ ਗੱਲਾਂ ਜਾਣਦੇ ਹਾਂ। Sikh ਇਤਿਹਾਸ ਵਿੱਚ ਜਿੱਥੇ ਵੀ ਸੂਰਮੇ ਅਤੇ ਮਹਾਨ ਸ਼ਾਸਕਾਂ ਦੀ ਗੱਲ ਹੁੰਦੀ ਹੈ, ਇੱਕ ਨਾਂ ਸਦੀਆਂ ਤੱਕ ਯਾਦ ਕੀਤਾ ਜਾਂਦਾ ਹੈ, Sher e punjab Maharaja Ranjit Singh. ਉਹ ਸਿਰਫ ਇੱਕ ਯੋਧਾ ਹੀ ਨਹੀਂ, ਸਗੋਂ ਇੱਕ ਮਜ਼ਬੂਤ ਸ਼ਾਸਕ, ਸਿਆਣੇ ਰਾਜਨੇਤਾ ਅਤੇ ਕੌਮੀ ਏਕਤਾ ਦਾ ਪ੍ਰਤੀਕ ਸਨ। ਉਹਨਾਂ ਦੀ ਜ਼ਿੰਦਗੀ ਵਿੱਚ ਦਲੇਰੀ, ਨਿਆਂ ਅਤੇ ਨਿਰਪੱਖਤਾ ਦੇ ਬੇਮਿਸਾਲ ਸਬਕ ਮੌਜੂਦ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ Maharaja Ranjit Singh ji ਦੇ ਰਾਜ ਦੇ ਅਹਿਮ ਪਲਾਂ ਦੀ ਯਾਤਰਾ ਤੇ, ਜਿੱਥੇ Lahore ਕਿਲ੍ਹਾ, ਸਵਰਨ ਮੰਦਿਰ ਅਤੇ ਕਈ ਵੱਡੇ ਯੁੱਧਾਂ ਦੀਆਂ ਕਥਾਵਾਂ ਤੁਹਾਡੇ ਸਾਹਮਣੇ ਜ਼ਿੰਦਾ ਹੋ ਜਾਣਗੀਆਂ। ਅਸੀਂ ਜਾਣਾਂਗੇ ਕਿ ਕਿਵੇਂ ਇੱਕ Sikh ਸ਼ਾਸਕ ਨੇ ਕੋਹੀਨੂਰ ਜਿਹੇ ਮਹਾਨ ਹੀਰੇ ਨੂੰ ਆਪਣੀ ਸ਼ਾਨ ਬਣਾਇਆ ਅਤੇ ਕਿਵੇਂ ਉਹਨਾਂ ਨੇ Sikh ਰਾਜ ਨੂੰ ਇੱਕ ਅਟਲ ਮਜ਼ਬੂਤੀ ਬਖਸ਼ੀ। ਸਾਡੀ ਧਰਤੀ ਦੇ ਸਿੰਘ Sher e punjab Maharaja Ranjit Singh ਇੱਕ ਵੱਡੀ ਪ੍ਰੇਰਨਾ ਦੇ ਸਰੋਤ ਹਨ। ਉਹਨਾਂ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਜੇਕਰ ਇਰਾਦੇ ਮਜ਼ਬੂਤ ਹੋਣ ਤਾਂ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ। ਰਣਜੀਤ ਸਿੰਘ ਜੀ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁਜਰਾਂਵਾਲਾ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਦੇ ਇੱਕ Sikh ਘਰਾਣੇ ਵਿੱਚ ਹੋਇਆ। ਉਹ ਬਹੁਤ ਛੋਟੀ ਉਮਰ ਵਿੱਚ ਹੀ ਬਹੁਤ ਸਿਆਣੇ ਹੋ ਗਏ ਸਨ। ਕੇਵਲ ਬਾਰਾਂ ਸਾਲ ਦੀ ਉਮਰ ਵਿੱਚ ਹੀ ਉਹ ਆਪਣੇ ਪਿਤਾ ਜੀ ਦੇ ਮਰਨ ਮਗਰੋਂ ਆਪਣੀ ਮਿਸਲ ਦੇ ਸਰਦਾਰ ਬਣ ਗਏ। ਇਸ ਤੋਂ ਬਾਅਦ ਰਣਜੀਤ ਸਿੰਘ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। Maharaja Ranjit Singh ਦੀ ਲੀਡਰਸ਼ਿਪ ਉਸ ਸਮੇਂ ਵਿੱਚ ਬੇਮਿਸਾਲ ਸੀ। ਉਹਨਾਂ ਨੇ ਸਿਰਫ Sikh ਸੈਨਿਕਾਂ ਨੂੰ ਹੀ ਨਹੀਂ, ਸਗੋਂ ਹਰ ਮਜ਼ਹਬ ਦੇ ਲੋਕਾਂ ਨੂੰ ਇਕੱਠੇ ਕੀਤਾ। ਉਹ ਸੱਚਮੁੱਚ ਧਰਮ ਨਿਰਪੇਖ ਸ਼ਾਸਕ ਸਨ, ਜਿਸ ਕਰਕੇ ਉਹਨਾਂ ਦੀ ਪੁਰਾਣੀ Sikh ਰਾਜਧਾਨੀ Lahore ਵਿੱਚ ਹਮੇਸ਼ਾ ਕੌਮੀ ਏਕਤਾ ਦੀ ਕਹਾਣੀ ਸਥਾਪਿਤ ਰਹੀ। ਜਦੋਂ ਅਠਾਰਾਂ ਸੌ ਇੱਕ ਵਿੱਚ ਰਣਜੀਤ ਸਿੰਘ ਨੇ ਮਹਾਰਾਜਾ ਦਾ ਤਾਜ ਪਾਇਆ, ਉਹ ਪਹਿਲੇ Sikh ਸ਼ਾਸਕ ਸਨ ਜਿਨ੍ਹਾਂ ਨੇ ਇੱਕ ਸੁਤੰਤਰ Sikh ਰਾਜ ਦੀ ਸਥਾਪਨਾ ਕੀਤੀ। ਉਹਨਾਂ ਦਾ ਰਾਜ ਖਾਲਸਾ ਰਾਜ ਦੇ ਨਾਂ ਨਾਲ ਮਸ਼ਹੂਰ ਹੋਇਆ। Maharaja Ranjit Singh ਨੇ ਹਮਲੇ ਬਹੁਤ ਸਹੇ, ਪਰ ਕਦੇ ਹਾਰ ਨਹੀਂ ਮੰਨੀ। ਉਹ ਹਮੇਸ਼ਾ ਦਲੇਰੀ ਨਾਲ ਲੜੇ ਅਤੇ Punjab ਨੂੰ ਮੁਗਲ ਤੇ ਅਫਗਾਨ ਹਮਲਾਵਰਾਂ ਤੋਂ ਬਚਾਇਆ।
ਕੋਹੀਨੂਰ ਹੀਰਾ Maharaja Ranjit Singh ਦੇ ਸਾਮਰਾਜ ਦੀ ਇੱਕ ਮਹੱਤਵਪੂਰਨ ਨਿਸ਼ਾਨੀ ਸੀ। ਅਠਾਰਾਂ ਸੌ ਤੇਰਾਂ ਵਿੱਚ Maharaja Ranjit Singh ਨੇ ਇਸ ਅਨਮੋਲ ਹੀਰੇ ਨੂੰ ਅਫਗਾਨ ਸ਼ਾਹ ਸ਼ੁਜਾ ਤੋਂ ਹਾਸਿਲ ਕੀਤਾ। ਇਹ ਹੀਰਾ ਪਹਿਲਾਂ ਮੁਗਲ ਸਮਰਾਟਾਂ ਦੀ ਮਲਕੀਅਤ ਸੀ, ਪਰ ਰਣਜੀਤ ਸਿੰਘ ਦੀ ਯੋਧਾ ਸ਼ਖਸੀਅਤ ਅਤੇ ਤਾਕਤ ਨਾਲ ਇਹ ਹੀਰਾ Punjab ਦੇ ਰਾਜ ਦਾ ਹਿੱਸਾ ਬਣ ਗਿਆ। ਕੋਹੀਨੂਰ, ਜੋ ਅਸਲ ਵਿੱਚ ਪੱਥਰਾਂ ਦਾ ਰਾਜਾ ਮੰਨਿਆ ਜਾਂਦਾ ਹੈ, ਸਿਰਫ਼ ਇੱਕ ਦੌਲਤ ਹੀ ਨਹੀਂ ਸੀ, ਸਗੋਂ ਇਹ Maharaja Ranjit Singh ਜੀ ਦੀ ਸ਼ਾਨ ਤੇ ਸਮਰਾਟੀ ਸੱਤਾ ਦਾ ਪ੍ਰਤੀਕ ਸੀ। Maharaja Ranjit Singh ਇਸ ਹੀਰੇ ਨੂੰ ਆਪਣੇ ਤਾਜ ਵਿੱਚ ਸਜਾ ਕੇ ਰੱਖਦੇ ਸਨ। ਇਹ ਹੀਰਾ ਸਿਰਫ਼ ਇੱਕ ਅਨਮੋਲ ਪੱਥਰ ਹੀ ਨਹੀਂ ਸੀ, ਸਗੋਂ Punjab ਦੇ ਰਾਜ ਦੀ ਮਜ਼ਬੂਤੀ ਅਤੇ ਮਹਾਰਾਜਾ ਦੀ ਵਡਿਆਈ ਦਾ ਪ੍ਰਤੀਕ ਸੀ। ਅਠਾਰਾਂ ਸੌ ਉਣੰਜਾ ਵਿੱਚ ਮਹਾਰਾਜਾ ਦੀ ਮੌਤ ਤੋਂ ਬਾਅਦ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਇਹ ਹੀਰਾ ਬ੍ਰਿਟਿਸ਼ ਰਾਣੀ ਨੂੰ ਦੇ ਦਿੱਤਾ ਅਤੇ ਅੱਜ ਇਹ ਰਾਜਤੰਤਰ ਦੀ ਮਲਕੀਅਤ ਹੈ। ਪਰ ਇਸ ਦੀ ਸੱਚੀ ਮਾਲਕੀ ਰਣਜੀਤ ਸਿੰਘ ਦੀ ਯਾਦ ਵਿੱਚ ਹੈ, ਜਿਸ ਨੇ ਇਸ ਨੂੰ ਆਪਣੀ ਦਲੇਰੀ ਅਤੇ ਅਟਲ ਇਰਾਦੇ ਨਾਲ ਹਾਸਿਲ ਕੀਤਾ ਸੀ। Maharaja Ranjit Singh ਦੇ ਸ਼ਾਸਨ ਦੀ ਵਿਸ਼ੇਸ਼ਤਾ ਇਹਨਾਂ ਦੇ ਧਾਰਮਿਕ ਸਮਰਸਤਾ ਵਿੱਚ ਸੀ। ਉਸ ਸਮੇਂ ਦੇ ਬਹੁਤ ਸਾਰੇ ਰਾਜਿਆਂ ਦੇ ਵਿਰੁੱਧ ਉਹ ਆਪਣੇ Sikh, ਹਿੰਦੂ ਅਤੇ ਮੁਸਲਿਮ ਰਜਵਾੜਿਆਂ ਦੇ ਸੰਗਠਨ ਦਾ ਸਮਰਥਕ ਸੀ। ਉਹਨਾਂ ਦੇ ਵਿਸ਼ਵਾਸਪਾਤਰ ਜਰਨੈਲਾਂ ਵਿੱਚ ਮੁਸਲਿਮ ਜਰਨੈਲ ਗੌਸ ਖਾਨ ਅਤੇ ਹਿੰਦੂ ਕਮਾਂਡਰ ਦੀਵਾਨ ਮੋਖਮ ਚੰਦ ਵਰਗੇ ਸ਼ਾਮਲ ਸਨ। ਇਹ ਸਾਂਝਾ ਸੰਗਠਨ ਹੀ ਉਹਨਾਂ ਦੀ ਸਫਲਤਾ ਦਾ ਰਾਜ਼ ਸੀ, ਜਿਸ ਨੇ ਬ੍ਰਿਟਿਸ਼ ਹਾਕਮੀਆਂ ਨੂੰ ਲੰਬੇ ਸਮੇਂ ਤੱਕ Punjab 'ਤੇ ਕਬਜ਼ਾ ਕਰਨ ਤੋਂ ਰੋਕ ਰੱਖਿਆ। ਉਹਨਾਂ ਦੀ ਕਮਾਂਡ ਵਿੱਚ Punjab ਇੱਕ ਤਾਕਤਵਰ ਰਾਜ ਬਣਿਆ, ਜਿਹੜਾ ਹਰ ਹਮਲੇ ਦਾ ਮੁਕਾਬਲਾ ਕਰਨ ਵਾਲਾ ਸੀ। Maharaja Ranjit Singh ਸਿਰਫ਼ ਜੰਗਾਂ ਵਿੱਚ ਹੀ ਮਹਾਨ ਨਹੀਂ ਸੀ, ਬਲਕਿ ਉਹ ਇੱਕ ਗਹਿਰੇ ਧਾਰਮਿਕ ਵਿਅਕਤੀ ਵੀ ਸੀ। ਉਹਨਾਂ ਨੇ ਅੰਮ੍ਰਿਤਸਰ ਵਿੱਚ ਹਰਿਮੰਦਰ ਸਾਹਿਬ ਦੀ ਮੁਰੰਮਤ ਕਰਵਾਈ। Sikh raaj ਵਿੱਚ ਧਾਰਮਿਕ ਸਥਾਨਾਂ ਦੀ ਸੁਰੱਖਿਆ ਅਤੇ ਮੁਰੰਮਤ ਉਹਨਾਂ ਦੀ ਸਿਰਜਣਾਤਮਕ ਸੋਚ ਦੀ ਮਿਸਾਲ ਹੈ। ਇਹ ਹੀ ਨਹੀਂ, ਰਣਜੀਤ ਸਿੰਘ ਇੱਕ ਕਲਾ ਅਤੇ ਸੱਭਿਆਚਾਰ ਦੇ ਪ੍ਰੇਮੀ ਸਨ। ਉਹਨਾਂ ਦੇ ਦੌਰ ਵਿੱਚ Punjab ਵਿੱਚ ਕਵਿਤਾ, ਸੰਗੀਤ ਅਤੇ ਵਿੱਦਿਆ ਦਾ ਪਿਆਰ ਵਧਿਆ। ਉਹਨਾਂ ਦਾ ਦਰਬਾਰ ਗਿਆਨ ਦਾ ਕੇਂਦਰ ਸੀ। ਉਹ ਸ਼ਾਸਨ ਦੇ ਨਾਲ ਹੀ ਸਾਂਝੀ ਸੱਭਿਆਚਾਰ ਨੂੰ ਜਿਉਂਦੇ ਰੱਖਣ ਵਾਲੇ ਰਾਜਾ ਸਨ। ਉਹ ਆਪਣੀ ਸਾਦਗੀ ਅਤੇ ਨਿਮਰਤਾ ਲਈ ਜਾਣੇ ਜਾਂਦੇ ਸੀ। ਹਾਲਾਂਕਿ ਉਹ ਮਹਾਰਾਜਾ ਸੀ, ਪਰ ਉਹ ਸਧਾਰਨ ਵਸਤਾਂ ਵਿੱਚ ਰਹਿੰਦੇ ਸਨ। ਉਹ ਆਪਣੇ ਸ਼ਾਨੋ-ਸ਼ੌਕਤ ਨਾਲੋਂ ਦਿਲ ਦੀ ਪਵਿੱਤਰਤਾ ਨੂੰ ਜ਼ਿਆਦਾ ਮਹੱਤਵ ਦਿੰਦੇ ਸਨ। ਕਈ ਵਾਰ ਉਹ ਘੋੜਿਆਂ 'ਤੇ ਸੈਰ ਕਰਦੇ ਹੋਏ ਆਪਣੀ ਫੌਜ ਨਾਲ ਗੱਲਾਂ ਕਰਦੇ ਦਿਖਾਈ ਦਿੰਦੇ।
ਉਹ ਹਮੇਸ਼ਾ ਲੋਕਾਂ ਦੀ ਸੁਣਦੇ ਸੀ ਅਤੇ ਇਨਸਾਫ ਨੂੰ ਪ੍ਰਮੁੱਖ ਰੱਖਦੇ ਸੀ। ਉਹਨਾਂ ਦੇ ਰਾਜ ਵਿੱਚ Punjab ਵਿੱਚ ਸ਼ਾਂਤੀ ਅਤੇ ਸਮਰਿੱਧੀ ਵਸਦੀ ਰਹੀ। ਪਰ ਹਰੇਕ ਕਹਾਣੀ ਦਾ ਅੰਤ ਵੀ ਆਉਂਦਾ ਹੈ। Maharaja Ranjit Singh ਜੀ ਦਾ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਦੇਹਾਂਤ ਹੋਇਆ। ਉਹਨਾਂ ਦੀ ਮੌਤ ਤੋਂ ਬਾਅਦ Punjab ਦੇ ਸੰਕਟ ਦਾ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ। ਉਹਨਾਂ ਦੇ ਮਜ਼ਬੂਤ ਨੇਤਰਤਵ ਦੇ ਬਿਨਾਂ Sikh ਸਲਤਨਤ ਕਮਜ਼ੋਰ ਹੋਣ ਲੱਗੀ, ਜੋ ਆਖਿਰਕਾਰ ਬ੍ਰਿਟਿਸ਼ ਹਾਕਮੀਆਂ ਦੇ ਹੱਥਾਂ ਵਿੱਚ ਆ ਗਈ। ਪਰ Maharaja Ranjit Singh ਸਿਰਫ ਇੱਕ ਮਹਾਰਾਜਾ ਹੀ ਨਹੀਂ, ਸਗੋਂ Sikh ਆਜ਼ਾਦੀ ਦਾ ਇੱਕ ਪ੍ਰਤੀਕ ਹਨ। ਉਹਨਾਂ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਦਲੇਰੀ, ਸਦਭਾਵਨਾ ਅਤੇ ਸੇਵਾ ਨਾਲ ਹਰੇਕ ਹੱਦ ਪਾਰ ਕੀਤੀ ਜਾ ਸਕਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ Sher e punjab Maharaja Ranjit Singh ਜੀ ਦੀ ਗਾਥਾ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। Punjab ਦੇ ਇਤਿਹਾਸ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।